ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ, ਖਾਲਸੇ ਦੀ ਵਾਸੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਸੀਸ ਸੰਸਕਾਰ ਦਿਵਸ ਮਨਾਇਆ ਗਿਆ ਹੈ ਔਰ ਅਸਥਾਨ ਵੀ ਉਹ ਹੈ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਸੀਸ ਦਾ ਸੰਸਕਾਰ ਉਹਨਾਂ ਦੇ ਸੁਪੁੱਤਰ ਸਾਡੇ ਦਸ਼ਮੇਸ਼ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਕਿਸੇ ਵਿਦਵਾਨ ਦੀ ਜਾਂ ਕਿਸੇ ਰਾਈਟਰ ਦੀ ਗੱਲ ਕਰਨ ਦੀ ਬਜਾਏ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਪਣੇ ਬੋਲ ਨੇ ਜੀ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਰ ਦਿੱਤਾ, ਉਹ ਸੰਸਾਰ ਵਿੱਚ ਕੋਈ ਨਹੀਂ ਕਰ ਸਕਿਆ। ਇਹਨੂੰ ਲਾਸਾਨੀ, ਬੇਮਿਸਾਲ ਕਹਿ ਸਕਦੇ ਹਾਂ ਜੀ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜ਼ੋਰ ਜ਼ੁਲਮ ਦੇ ਬਰਖਲਾਫ ਸੀ। ਤਲਵਾਰ ਦੇ ਜ਼ੋਰ ਨਾਲ, ਪੈਸੇ ਦੇ ਜ਼ੋਰ ਨਾਲ, ਡਰਾ ਧਮਕਾ ਕੇ ਕੋਈ ਬੰਦਾ ਕਿਸੇ ਦੇ ਧਰਮ ਨੂੰ ਉਹ ਡੁਲਾਏ ਨਾ, ਧਰਮ ਨਾ ਪਰਿਵਰਤਨ ਕੀਤਾ ਜਾਏ। ਹਾਲਾਂਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿਹੜੀ ਉਸ ਵੇਲੇ ਦੀ ਸ਼ਹਾਦਤ ਹੈ, ਉਹ ਤਿਲਕ ਤੇ ਜੰਝੂ ਦੀ ਖਾਤਰ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਉਹ ਸਰੀਰ ਹੈ ਪਾਵਨ, ਜਿਹਦੇ ਦੋ ਸੰਸਕਾਰ ਹੋਏ ਆ। ਇੱਕ ਸੰਸਕਾਰ ਦਿੱਲੀ ਦੀ ਧਰਤੀ ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਸ਼ੋਭਿਤ ਹੈ, ਦੂਸਰਾ ਸੰਸਕਾਰ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਿਨ ਮਨਾਇਆ ਉੱਥੇ ਕੀਤਾ ਗਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸਾਡੇ ਵਿਦਵਾਨਾਂ ਨੇ ਤਿੰਨ ਸ਼ਬਦ ਦਿੱਤੇ ਆ: ਧਰਮ ਦੀ ਚਾਦਰ, ਹਿੰਦ ਦੀ ਚਾਦਰ। ਇੱਕ ਲਫ਼ਜ਼ ਸਤਿਗੁਰਾਂ ਦੇ ਪਿਆਰੇ ਕਵੀ ਭਾਈ ਸੈਨਾਪਤ ਜੀ ਨੇ ਦਿੱਤਾ ਹੈ, ਪ੍ਰਗਟ ਭੈ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ੍ਰਿਸ਼ਟੀ ਦੀ ਚਾਦਰ ਕਿਹਾ। ਉਸ ਸਤਿਗੁਰੂ ਦਾ ਇਹ ਦਿਵਸ ਸੀ। ਦੂਸਰਾ, ਅਗਲੇ ਸਾਲ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਆ ਰਿਹਾ। ਔਰ ਮੈਂ ਖਾਸ ਕਰਕੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਕੀਤੀ ਹੈ, ਇਹਦੇ ਵਿੱਚ ਸ਼ਹਾਦਤ ਤੋਂ ਪਹਿਲਾਂ ਉਸ ਸਮਾਗਮ ਨੂੰ ਬਹੁਤ ਵੱਡੇ ਪੱਧਰ ਤੇ ਮਨਾਉਣਾ ਚਾਹੀਦਾ ਹੈ, ਜਿਹਨੂੰ ਮੇਰੇ ਅੰਦਰੋਂ ਜਿਹੜਾ ਸ਼ਬਦ ਨਿਕਲਿਆ ਉਹ ਪੁਕਾਰ ਦਿਵਸ। ਹੋ ਸਕਦਾ ਮੇਰਾ ਸ਼ਬਦ ਬੌਣਾ ਹੋਵੇ, ਹੋਰ ਵੀ ਸ਼ਬਦ ਚੁਣਿਆ ਜਾ ਸਕਦਾ। ਜਿਸ ਦਿਨ ਉਹਨਾਂ ਪੰਡਤਾਂ ਨੇ ਆ ਕੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕੀਤੀ ਨਾ, ਉਸ ਦਿਨ ਨੂੰ ਦੁਨੀਆ ਭਰ 'ਚ ਦੱਸਣਾ ਚਾਹੀਦਾ ਵੀ ਇਹ ਦਿਨ ਕਿਹੜਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹਾਦਤ ਹੈ, ਇਸ ਦੀ ਕੋਈ ਦੁਨੀਆ ਵਿੱਚ ਹੋਰ ਮਿਸਾਲ ਨਹੀਂ ਮਿਲਦੀ, ਬਸ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੀ। ਤੇ ਆਪ ਸਮੂਹ ਪ੍ਰੈਸ ਰਿਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਪਿਆਰ ਨਾਲ, ਸਾਰੇ ਵੀਰਾਂ ਦਾ ਜਿੰਨੇ ਪ੍ਰੈਸ ਵਾਲੇ ਆ, ਤੁਸੀਂ ਉੱਥੇ ਵੀ ਸਾਰੀ ਕਵਰੇਜ ਕੀਤੀ, ਇੱਥੇ ਵੀ ਭਾਵਨਾ ਨਾਲ ਨਿਰੋਲ ਤੁਸੀਂ ਧਰਮ ਲਈ ਬੈਠੇ ਹੋ। ਦੂਸਰੇ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਬਾਅਦ ਹੁਣ ਸਤਿਗੁਰਾਂ ਦੇ ਲਾਲਾਂ ਦੀ ਸ਼ਹਾਦਤ ਸ਼ੁਰੂ ਹੋ ਜਾਣੀ।
ਪੰਦਰਾਂ ਨੂੰ ਚਮਕੌਰ ਸਾਹਿਬ ਜੀ, ਜੋ ਸਾਡੇ ਲਈ ਸਮਾਗਮ ਉਲੀਕੇ ਜਾਂਦੇ, ਸਭਾ ਦੇ ਪ੍ਰੋਗਰਾਮ ਵੱਖਰੇ। ਸੋਲਾਂ ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ, ਸਤਾਰਾਂ ਨੂੰ ਫਤਿਹਗੜ੍ਹ ਸਾਹਿਬ ਤੇ ਅਠਾਰਾਂ ਨੂੰ ਜੋਤੀ ਸਰੂਪ ਉੱਥੇ ਸਮਾਗਮ। ਉਸ ਤੋਂ ਇਲਾਵਾ ਫਿਰ ਅਗਲੇ ਪ੍ਰੋਗਰਾਮ ਚੱਲ ਪੈਣੇ, ਜਿਹਦੇ ਵਿੱਚ ਸਫਰੀ ਸ਼ਹਾਦਤ ਵਾਲੇ ਵੀਰ ਕਰਦੇ ਆ, ਸਭਾਵਾਂ ਆ ਜਾਂਦੀਆਂ ਨੇ। ਸਮੂਹ ਸੰਗਤ ਨੂੰ ਬੇਨਤੀ ਹੈ ਸ਼ਮੂਲੀਅਤ ਕਰਨ। ਤੇ ਮੈਂ ਤਾਂ ਇੱਕ ਬੇਨਤੀ ਕਰਾਂਗਾ, ਇਸ ਕਥਾ ਵਿੱਚ ਵੀ ਕਿਹਾ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਵਿਚਾਰਧਾਰਾ ਨੂੰ ਤੇ ਵੇਖੀਏ, ਉਹਨਾਂ ਦੀ ਬਾਣੀ ਦਾ ਪੜ੍ਹ ਕੇ ਦੇਖੀਏ। ਅਸੀਂ ਇਤਿਹਾਸ ਸੁਣਾ ਰਹੇ ਹਾਂ, ਪਰ ਜਿਹੜਾ ਸਤਿਗੁਰਾਂ ਦਾ ਹਿਰਦਾ ਹੈ ਉਹ ਸਤਿਗੁਰਾਂ ਦੀ ਬਾਣੀ ਹੈ। ਉਨਾਹਠ ਸ਼ਬਦ ਨੇ, ਸਤਵੰਜਾ ਸ਼ਲੋਕ ਨੇ। ਬਾਣੀ ਮਹਾਰਾਜ ਜੀ ਦੀ ਜ਼ਿਆਦਾ ਜਿਹੜੀ ਉਹ ਹਿੰਦੀ ਦੇ ਵਿੱਚ ਹੀ ਜੀ। ਚਲੋ ਸਕ੍ਰਿਪਟ ਸਾਡਾ ਗੁਰਮੁਖੀ ਹੈ, ਬਾਣੀ ਜਿਹੜੀ ਸਤਿਗੁਰਾਂ ਦੀ ਉਹ ਵੇ, ਉਹਦੇ ਵਿੱਚ ਜ਼ਿਆਦਾ ਜਿਹੜੀਆਂ ਉਦਾਹਰਨਾਂ ਨੇ ਉਹ ਪੁਰਾਣ ਵਿੱਚੋਂ ਨੇ, ਜਿਵੇਂ ਅਜਾਮਲ, ਗਜਕਨਕਾ, ਦ੍ਰੋਪਦੀ, ਧਰੂ, ਪੰਚਾਲੀ, ਇਹ ਸਾਰੀਆਂ ਉਦਾਹਰਨਾਂ ਉਹਨਾਂ ਦੀਆਂ ਮਹਾਰਾਜ ਦੀਆਂ। ਤੇ ਕਹਿਣ ਤੋਂ ਮੁਰਾਦ ਗੁਰੂ ਤੇਗ ਬਹਾਦਰ ਸਾਹਿਬ ਧਰਮ ਦੀ ਚਾਦਰ ਨੇ ਜੀ। ਉਹ ਚਾਹੁੰਦੇ ਆ ਕਿ ਇਸ ਸੰਸਾਰ ਵਿੱਚ ਜਿਹੜੀ ਵੰਨ ਸੁਵੰਨਤਾ ਰੱਬ ਨੇ ਬਣਾਈ ਹੈ ਨਾ, ਕਿਉਂਕਿ ਗੁਰਮਤਿ ਜਿਹੜੀ ਹੈ ਉਹ ਇਸ ਕੱਟੜਤਾ ਨੂੰ ਸਵੀਕਾਰ ਨਹੀਂ ਕਰਦੀ ਵੀ ਇੱਕੋ ਨਾਮ ਹੋਵੇ। ਮਹਾਰਾਜ ਕਹਿੰਦੇ ਆ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ, ਸਤਿਗੁਰੂ ਕਿਰਪਾ ਕਰੇ। ਇਹਨਾਂ ਸ਼ਤਾਬਦੀਆਂ ਨੂੰ ਅਸੀਂ ਗੁਰੂ ਸਮਰਪਿਤ ਹੋ ਕੇ, ਮੈਂ ਇਸ ਕਰਕੇ ਹਾਂ ਇਕੱਲੇ ਸਿੱਖ ਨਹੀਂ, ਖਾਸ ਕਰਕੇ ਹਿੰਦੂ ਵੀਰਾਂ ਨੂੰ ਮੇਰੀ ਬੇਨਤੀ ਹੈ ਜੀ, ਇਸ ਸ਼ਤਾਬਦੀ ਨੂੰ ਇੰਨੀ ਭਾਵਨਾ ਨਾਲ ਮਨਾਓ, ਸਤਿਗੁਰੂ ਸਭ ਤੇ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਛੇ ਸੱਤ ਦੀ ਛੇ ਸੱਤ।
ਕਿਉਂਕਿ ਜਿਹੜੇ ਸਮਾਗਮ ਇੱਥੇ ਇਤਿਹਾਸਕ ਮਨਾਏ ਜਾਂਦੇ ਆ, ਛੇ ਪੋਹ ਦੀ ਰਾਤ ਤੇ ਸੱਤ ਪੋਹ ਦਾ ਅੰਮ੍ਰਿਤ ਵੇਲਾ, ਇੱਥੇ ਵਿਸ਼ੇਸ਼ ਸਮਾਗਮ ਕੀਤੇ ਜਾਂਦੇ ਆ, ਜਿਸ ਦਿਨ ਸਤਿਗੁਰਾਂ ਨੇ ਸ੍ਰੀ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਸਦੀਵ ਕਾਲ ਵਾਸਤੇ ਸਰੀਰਕ ਤੌਰ ਤੇ ਛੱਡਿਆ। ਸ਼ਬਦ ਦੇ ਰੂਪ 'ਚ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹਮੇਸ਼ਾ ਹੀ ਇੱਥੇ ਨੇ ਜੀ। ਉਹ ਦਿਨ ਜਿਹੜੇ ਨੇ ਪੜਾਂ ਦਰ ਪੜਾਂ ਸੰਗਤਾਂ ਅੱਗੇ ਜਾਂਦੀਆਂ ਨੇ, ਉਸ ਸਮਾਗਮ ਵਿੱਚ ਵੀ ਆਪ ਜ਼ਰੂਰ ਸ਼ਮੂਲੀਅਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।